ਸਕੂਲ ਜਾਂਦਾ, ਕੰਮ ਪੂਰਾ ਨਾ ਕਰਦਾ, ਜੋ ਸਿਲੇਬਸ ਦਿੰਦੇ ਸੀ ਪੂਰਾ ਨਾ ਕਰਕੇ ਲੈ ਕੇ ਜਾਂਦਾ। ਫਿਰ ਉਹਦੇ ਟੀਚਰ ਉਹਨੂੰ ਘੁੜ ਮਾਰਦੇ ਵੀ, ਘੂਰਦੇ ਵੀ, ਤੇ ਕਈ ਵਾਰੀ ਕਹਿੰਦੇ ਵੀ ਤੇਰੇ ਮਾਤਾ ਪਿਤਾ ਨੂੰ ਕਹਿ ਫੀਸ ਭਰ ਕੇ ਜਾਵੇ। ਹੁਣ ਫੀਸ ਭਰੇ ਕਿੱਥੋਂ? ਘਰ ਦੇ ਵਿੱਚ ਤਾਂ ਰੋਟੀ ਆਟਾ ਨਾ ਹੁੰਦਾ ਇੱਕ ਟਾਈਮ ਦਾ, ਸੋਚ ਲੱਗ ਜਾਂਦੀ। ਕਹਿੰਦੇ ਜਾਂਦਾ ਰਿਹਾ, ਜਾਂਦਾ ਰਿਹਾ, ਜੇ ਕੋਈ ਰੋਜ਼ ਗਾਲਾਂ ਪੈਣੀਆਂ, ਮਾਰ ਪੈਣੀ, ਕਹਿੰਦੇ ਉਹ ਰੋਜ਼ ਫਿਰ ਉਹੀ ਟਾਈਮ ਸਕੂਲੋਂ ਤਿਆਰ ਹੋ ਕੇ ਆ ਜਾਇਆ ਕਰੇ। ਗੁਰਦੁਆਰਾ ਸਾਹਿਬ ਪਾਕਿਸਤਾਨ ਦੇ ਵਿੱਚ ਬਣਿਆ ਗਾ ਪੰਜਾ ਸਾਹਿਬ, ਉਸ ਸਥਾਨ 'ਤੇ ਆ ਕੇ ਕਹਿੰਦੇ ਲੰਗਰ ਦੇ ਵਿੱਚ ਸੇਵਾ ਕਰਿਆ ਕਰੇ। ਇੱਕ ਦਿਨ ਗਿਆਨੀ ਜੀ ਨੇ ਵੇਖ ਲਿਆ, ਕਈ ਦਿਨ ਹੋ ਗਏ ਆਉਂਦੇ ਨੂੰ ਉਸ ਬੱਚੇ ਨੂੰ। ਉੱਥੋਂ ਦੇ ਗਿਆਨੀ ਜੀ ਨੇ ਵੇਖਿਆ ਕਿ ਵਰਦੀ ਪਾਈ ਹੋਈ ਆ, ਸਕੂਲ ਦੇ ਟਾਈਮ ਸਾਰਾ ਦਿਨ ਇੱਥੇ ਰਹਿੰਦਾ, ਸਕੂਲ ਕਿਉਂ ਨਹੀਂ ਜਾਂਦਾ? ਇੱਕ ਦਿਨ ਕੋਲੇ ਆ ਕੇ ਉਹਨੂੰ ਆਵਾਜ਼ ਮਾਰੀ, ਬੇਟਾ ਉਰੇ ਆ। ਕਹਿੰਦੇ ਪਿਆਰ ਨਾਲ ਪੁੱਛਿਆ, ਬੇਟਾ ਕਿੱਥੋਂ ਆ ਤੂੰ? ਕਹਿੰਦੇ ਇੱਥੋਂ ਦੇ ਰਹਿਣ ਵਾਲਾ, ਨੇੜੇ ਹੀ ਮੇਰੇ ਘਰ ਆ ਇੱਥੇ। ਤੇ ਸਕੂਲ ਕਿਉਂ ਨਹੀਂ ਜਾਂਦਾ? ਤੇਰੇ ਮਾਤਾ ਪਿਤਾ ਦਾ ਕੀ ਨਾਮ ਆ? ਜਦੋਂ ਕਹਿੰਦੇ ਗਿਆਨੀ ਜੀ ਨੇ ਪੁੱਛਿਆ, ਕਹਿੰਦਾ ਸਾਰੀ ਗੱਲ ਕੀਤੀ। ਕਹਿੰਦੇ ਬੱਚਾ, ਕਹਿੰਦੇ ਉਹਨੂੰ ਜੱਫੀ ਪਾ ਕੇ ਕਿਤੇ ਰੋਣ ਲੱਗ ਪਿਆ। ਕਹਿੰਦੇ ਰੋਣਾ ਕਿਉਂ ਆ? ਉਹ ਕਹਿੰਦਾ ਜੇ ਰੋਣਾ ਇਸ ਕਰਕੇ ਆ, ਗਰੀਬੀ ਬਹੁਤ ਆ ਗਈ ਤੇ ਮੈਂ ਪੜ੍ਹਾਈ ਵਿੱਚ ਬਹੁਤ ਨਲਾਇਕ ਆਂਗਾ, ਮੈਂ ਇੰਨਾ ਹੁਸ਼ਿਆਰ ਨਹੀਂ, ਜੋ ਮੈਨੂੰ ਟੀਚਰ ਸਿਲੇਬਸ ਦਿੰਦੇ ਨੇ, ਕੰਮ ਦਿੰਦੇ ਨੇ, ਮੈਂ ਪੂਰਾ ਨਹੀਂ ਕਰਦਾ, ਹੁੰਦਾ ਨਹੀਂ, ਤੇ ਨਾ ਹੀ ਮੇਰੀ ਫੀਸ ਭਰੀ ਜਾਂਦੀ ਆ, ਘਰੋਂ ਵੀ ਗਾਲਾਂ ਮਿਲਦੀਆਂ ਨੇ, ਟੀਚਰਾਂ ਤੋਂ ਵੀ ਗਾਲਾਂ ਮਿਲਦੀਆਂ ਨੇ, ਪਰ ਮੈਂ ਸੋਚ ਲਿਆ ਮੈਂ ਨਾ ਸਕੂਲ ਨਹੀਂ ਜਾਂਦੇ, ਪੜ੍ਹਦੇ ਨਹੀਂ, ਆਪਾਂ ਇੱਥੇ ਹੀ ਸੇਵਾ ਕਰਿਆ ਕਰਾਂਗੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ, ਮੈਂ ਨਹੀਂ ਜਾਣਾ ਸਕੂਲ। ਕਹਿੰਦਾ ਬੇਟਾ ਨਹੀਂ, ਸਕੂਲ ਜਾਇਆ ਕਰ। ਉਹਨੇ ਬੁੱਕਲ ਦੇ ਵਿੱਚ ਲੈ ਕੇ ਗਿਆਨੀ ਜੀ ਨੇ ਉਹਨੂੰ ਪਿਆਰ ਦਿੱਤਾ। ਕਹਿੰਦਾ ਲੈ ਮੈਂ ਤੈਨੂੰ ਇੱਕ ਚੀਜ਼ ਦਿੰਦਾ ਗਾ, ਤੂੰ ਇਹਦਾ ਆ ਪੜ੍ਹਿਆ ਕਰ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਕਹਿੰਦੇ ਤੂੰ ਆਹ ਪਾਠ ਕਰਿਆ ਕਰ, ਸੰਥਿਆ ਕਰਾ ਦਿੱਤੀ, ਲੈ ਬੇਟਾ ਇਹਨੂੰ ਪੜ੍ਹਿਆ ਕਰ, ਜਿੱਥੇ ਤੂੰ ਪਹੁੰਚਣਾ ਪਹੁੰਚ ਜਾਵੀਂ, ਪਰ ਜ਼ਿੰਦਗੀ ਦੇ ਵਿੱਚ ਇਹਨੂੰ ਛੱਡੀ ਨਾ, ਪੜ੍ਹਦਾ ਰਹੀਂ, ਪੜ੍ਹਦਾ ਰਹੀਂ।
ਹੁਣ ਉਸ ਬੱਚੇ ਨੇ ਕਹਿੰਦੇ ਪ੍ਰਣ ਕਰ ਲਿਆ, ਸਕੂਲ ਵੀ ਜਾਣ ਲੱਗ ਗਿਆ। ਹੌਲੀ ਹੌਲੀ ਵੀਹ ਦਿਨ ਲੰਘੇ, ਦਸ ਦਿਨ ਲੰਘੇ, ਹੌਲੀ ਹੌਲੀ ਪੜ੍ਹਦਾ ਗਿਆ, ਪੜ੍ਹਦਾ ਗਿਆ। ਐਸੀ ਕਿਰਪਾ ਹੋਈ, ਉਹ ਪੜ੍ਹਾਈ ਦੇ ਵਿੱਚ ਬੜਾ ਹੁਸ਼ਿਆਰ ਨਿਕਲਿਆ। ਪੜ੍ਹਦਾ ਪੜ੍ਹਦਾ ਹੌਲੀ ਹੌਲੀ ਇੱਕ ਦਿਨ ਐਸਾ ਸਮਾਂ ਆਇਆ, ਇਮਤਿਹਾਨ ਵਿੱਚ ਉਹ ਕਹਿੰਦੇ ਪਾਸ ਹੋਇਆ। ਕਹਿੰਦੇ ਹੌਲੀ ਹੌਲੀ ਉਹ ਪਾਕਿਸਤਾਨ ਦਾ ਕਹਿੰਦੇ ਰਾਸ਼ਟਰਪਤੀ ਬਣਿਆ। ਅਯੂਬ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ ਬਣ ਗਿਆ। ਜਦੋਂ ਉਹਦੇ ਕੋਲੇ ਪੱਤਰਕਾਰ ਗਏ, ਕਹਿੰਦੇ ਇੰਟਰਵਿਊ ਲੈਤੀ ਉਹਦੀ ਅਯੂਬ ਖਾਨ ਦੀ, ਕਹਿੰਦੇ ਇਹ ਦੱਸੋ, ਤੁਸੀਂ ਮੁਸਲਮਾਨ ਧਰਮ ਦੇ ਵਿੱਚ ਮੁਸਲਮਾਨ ਧਰਮ 'ਚ ਪੈਦਾ ਹੋਏ, ਪਰ ਤੁਹਾਡੇ ਘਰ ਦੇ ਵਿੱਚ ਆ ਇੱਕ ਉਰਦੂ ਦੇ ਵਿੱਚ, ਇੱਕ ਪੰਜਾਬੀ ਦੇ ਵਿੱਚ ਆਹ ਲਿਖ ਕੇ ਕੀ ਲਾਇਆ ਹੋਇਆ? ਉਹ ਕਹਿੰਦਾ ਜੀ ਇਸੇ ਦੀ ਬਦੌਲਤ ਅੱਜ ਜੇ ਮੈਂ ਰਾਸ਼ਟਰਪਤੀ ਬਣਿਆਗਾ, ਇਸੇ ਦੀ ਬਦੌਲਤ ਬਣਿਆ। ਕਿਉਂ? ਇਹ ਮੂਲ ਮੰਤਰ ਹੈ, ਗੁਰੂ ਨਾਨਕ ਪਾਤਸ਼ਾਹ ਦੀ ਕਲਾਮ ਆ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਆ। ਮੈਂ ਬੜਾ ਨਲਾਇਕ ਸੀ, ਘਰ ਦੇ ਵਿੱਚ ਬੜੀ ਗਰੀਬੀ ਸੀ, ਮੇਰੀ ਮਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਸੀ, ਇੱਕ ਟਾਈਮ ਦੀ ਰੋਟੀ ਪੱਕਦੀ ਸੀ, ਇੱਕ ਟਾਈਮ ਦੀ ਸੋਚ ਲੱਗ ਜਾਂਦੀ ਸੀ, ਜ਼ਿੰਦਗੀ ਮਸਾਂ ਕੱਢੀ। ਪਰ ਹੌਲੀ ਹੌਲੀ ਮੈਂ ਗੁਰੂ ਘਰ ਜਾਣ ਲੱਗਿਆ। ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਐਸੀ ਬਾਂਹ ਫੜੀ, ਅੱਜ ਹੋਰ ਕੱਲ੍ਹ ਹੋਰ, ਐਸੀ ਰਹਿਮਤ ਹੋਈ, ਅੱਜ ਮੈਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਸਦਕਾ ਰਾਸ਼ਟਰਪਤੀ ਬਣ ਗਿਆ। ਇਹ ਸਾਰੀ ਬਦੌਲਤ ਮੇਰੇ ਖੁਦਾ ਦੀ ਹੈ, ਗੁਰੂ ਨਾਨਕ ਪਾਤਸ਼ਾਹ ਦੀ। ਵੇਖੋ ਪਿਆਰ ਦੀ ਗੱਲ ਆ, ਅਸੀਂ ਸਿੱਖਾਂ ਦੇ ਘਰ 'ਚ ਜਨਮ ਲੈ ਕੇ ਪਿਆਰਿਓ, ਅਸੀਂ ਪੰਜ ਮਿੰਟ ਦਸ ਮਿੰਟ।